ਪ੍ਰਾਈਵੇਟ ਗੱਡੀਆਂ ਪਰ ਅੱਗੇ ਤੋਂ ਨਹੀਂ ਕਰਦੇ।
ਹਾਂਜੀ।
ਕਿਉਂ ਅੱਜ ਕਿਉਂ ਹੋ ਰਿਹਾ ਤੁਹਾਡਾ? ਅੱਗੇ ਤੋਂ ਨਹੀਂ ਕਰਦੇ ਫਿਰ। ਤੁਸੀਂ ਪਰਮਿਟ ਕਰ ਰਹੇ ਹੋ?
ਹੋਏਗੀ ਕਾਰਵਾਈ।
ਤੁਸੀਂ ਆਦੀ ਹੋ ਇਸ ਚੀਜ਼ ਦੇ?
100% ਕਾਰਵਾਈ ਸ਼ੋਰ ਹੋਏਗੀ।
ਤੁਸੀਂ ਆਦੀ ਹੋ? ਕਿਹਾ ਪ੍ਰੈਸ ਰਿਪੋਰਟਰ ਦੇ ਸਾਹਮਣੇ ਕਿ ਮੇਰਾ ਕੰਮ ਹੈ ਜੀ, ਮੈਂ ਚੱਲਦੀ ਮੇਰੀ ਗੱਡੀਆਂ।
ਮੁਰਦਾਬਾਦ! ਇਨਡਰਾਈਵ ਮੁਰਦਾਬਾਦ! ਇਨਡਰਾਈਵ ਮੁਰਦਾਬਾਦ! ਮੁਰਦਾਬਾਦ! ਬੰਦ ਕਰੋ ਜੀ, ਬੰਦ ਕਰੋ!
ਬੰਦ ਕਰੋ ਜੀ, ਬੰਦ ਕਰੋ।
ਇੱਥੇ ਇਕੱਠੇ ਹੋਏ ਆ ਜੀ, ਆਹ ਜਿਹੜੀਆਂ ਐਪਾਂ ਚੱਲਦੀਆਂ, ਬਲਾ ਬਲਾ ਐਪ ਚੱਲ ਰਹੀ ਆ, ਇਨਡਰਾਈਵ ਐਪ ਚੱਲ ਰਹੀ ਆ, ਉਹਦੇ ਕਰਕੇ ਜੀ ਅਸੀਂ ਇਕੱਠੇ ਹੋਏ ਆ ਸਾਰੇ। ਹਾਂਜੀ, ਗੱਡੀਆਂ ਰੋਕ ਕੇ ਚਲਾਨ ਕਰਾਇਆ ਜੀ।
ਕਿਹੜੀਆਂ ਗੱਡੀਆਂ ਰੋਕੀਆਂ?
ਗੱਡੀ ਇੱਕ HR number ਰੋਕੀ ਆ ਜੀ, ਇੱਕ PB 02 ਰੋਕੀ ਆ ਜੀ। ਇਹ ਬਾਹਰਲੀਆਂ ਗੱਡੀਆਂ ਲੈ ਕੇ ਜਾਈ ਜਾਂਦੀਆਂ ਜੀ, ਠੀਕ ਹੈ ਜੀ। ਤੇ PB 01 ਵੀ ਸਵੇਰੇ ਰੋਕੀ ਹੈ ਜੀ, ਠੀਕ ਹੈ ਜੀ। ਤੇ ਤਿੰਨ ਗੱਡੀਆਂ ਰੋਕੀਆਂ, PB 01 ਰੋਕੀ ਅਸੀਂ ਸਮਰਾਲਾ ਬਾਈਪਾਸ ਜੀ।
ਇਹ ਕਿਹੜੀਆਂ ਗੱਡੀਆਂ ਸੀ? ਪ੍ਰਾਈਵੇਟ ਗੱਡੀਆਂ ਦੇ ਵਿੱਚ?
ਇੱਕ ਤਾਂ ਜੀ ਸੀਗੀ ਬਲਾ ਬਲਾ ਐਪ ਵਾਲੀ PB 01 ਗੱਡੀ, ਕਮਰਸ਼ੀਅਲ ਗੱਡੀ ਜੀ, ਤੇ ਬਾਕੀ ਪ੍ਰਾਈਵੇਟ ਸੀਗੀਆਂ ਜੀ ਦੋ ਜੀ।
ਉਹਨਾਂ ਦੇ ਸਵਾਰੀਆਂ ਬਿਠਾਈਆਂ ਹੋਈਆਂ?
ਉਹਦੇ ਸਵਾਰੀਆਂ ਬਿਠਾਈਆਂ ਸੀ ਜੀ, 2-200 ਰੁਪਏ ਸਵਾਰੀਆਂ ਲੈ ਕੇ ਜਾ ਰਹੇ ਆ ਜੀ, ਤੇ ਅਸੀਂ ਕੀ ਕਰਾਂਗੇ ਜੀ ਵਿੱਚ?
ਚਲੋ, ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਹੈ ਜੀ, ਇਹ ਐਪਾਂ ਬੰਦ ਹੋਣੀਆਂ ਚਾਹੀਦੀਆਂ ਜੀ।
ਟੈਕਸੀ ਡਰਾਈਵਰ ਇਕੱਠੇ ਹੋਏ ਨੇ ਜੀ, ਸਰਕਾਰ ਬਾਂਹ ਨਹੀਂ ਫੜਦੀ ਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ। ਸੋ ਹਰ ਕੋਈ ਮੁੱਦਾ ਜਿਵੇਂ ਕਿ ਸੋਲਵ ਨਹੀਂ ਹੁੰਦਾ, ਧਰਨੇ ਪ੍ਰਦਰਸ਼ਨ ਤੋਂ ਬਗੈਰ ਸਰਕਾਰਾਂ ਨਹੀਂ ਜਾਗਦੀਆਂ, ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ ਨੇ। ਕਿਉਂਕਿ ਸਾਡੀਆਂ ਜੀ ਦੇਖੋ ਕਮਰਸ਼ੀਅਲ ਗੱਡੀ ਅਸੀਂ ਲੈਂਦੇ ਆ, ਜਦੋਂ ਗਰਾਜ ਚੋਂ ਕੱਢਣੀ ਹੁੰਦੀ ਆ ਕਰੀਬ ਕਰੀਬ 32-33 ਹਜ਼ਾਰ ਰੁਪਏ ਦੇ ਸਮਥਿੰਗ ਕਾਰ ਦੀ ਇੰਸ਼ੋਰੈਂਸ ਹੈ, ਤੇ ਪ੍ਰਾਈਵੇਟ ਗੱਡੀ ਦੀ ਇੰਸ਼ੋਰੈਂਸ ਜਿਹੜੀ ਉਹ ਘੱਟ ਹੁੰਦੀ ਆ। ਸੋ ਉਸ ਵਿਸ਼ੇ ਤੇ ਅਸੀਂ ਵਿਹਲੇ ਬੈਠੇ ਆ ਤੇ ਪ੍ਰਾਈਵੇਟ ਗੱਡੀਆਂ ਜਿਹੜੀਆਂ ਨੇ ਇਨ ਡਰਾਈਵ ਤੇ ਬਲਾ ਬਲਾ, ਉਹ ਇੱਥੋਂ ਸਵਾਰੀਆਂ ਚੱਕ ਚੱਕ ਕੇ ਲਿਜਾ ਰਹੀਆਂ ਨੇ। ਸਾਡੇ ਅੱਖਾਂ ਦੇ ਸਾਹਮਣੇ ਹੀ ਇਹ ਸਾਰਾ ਕੁਝ ਹੋ ਰਿਹਾ ਜੀ। ਸੋ ਇਸ ਕਰਕੇ ਸਾਡੇ ਵੀਰ ਜਾਗਰੂਕ ਹੋਏ। ਅੱਜ ਤਾਂ ਚਲੋ ਸ਼ੁਰੂਆਤ ਹੀ, ਅੱਜ ਦੁਪਹਿਰੋਂ ਬਾਅਦ ਚ ਅਸੀਂ ਆਏ ਸੀਗੇ, ਤੇ ਇਹ ਜਿਹੜੀ ਮੁਹਿੰਮ ਆ ਅੱਗੇ ਤੋਂ ਹੋਰ ਤੇਜ਼ ਕੀਤੀ ਜਾਵੇਗੀ। ਸਵੇਰ ਤੋਂ ਲੈ ਕੇ ਫਿਰ ਸ਼ਾਮ ਤੱਕ ਇਹ ਬੁਕਿੰਗ ਕਰਿਆ ਕਰਾਂਗੇ ਅਸੀਂ ਵੀ, ਇਨ ਡਰਾਈਵ ਤੇ ਜਾਂ ਡਿਊਟੀ ਪਾਇਆ ਕਰਾਂਗੇ ਤੇ ਇਦਾਂ ਹੀ ਗੱਡੀਆਂ ਫੜਿਆ ਕਰਾਂਗੇ ਜੀ।
ਤੇ ਹੋਰ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਦੇਖੋ ਜੀ, ਇਹ ਕੰਮ ਤਾਂ ਸਰਕਾਰਾਂ ਦੇ ਹੀ ਨੇ। ਸਰਕਾਰ ਨੂੰ ਚਾਹੀਦਾ ਵੀ ਇਹ ਪ੍ਰਾਈਵੇਟ ਗੱਡੀਆਂ ਬੌਂਡ ਹੀ ਹੋਣੀਆਂ ਚਾਹੀਦੀਆਂ, ਜਿਹੜੀ ਗੱਡੀ ਫੜ ਲੈਣ ਉਹਨੂੰ ਬੰਦ ਕਰ ਦੇਣ ਜੀ।
ਜਿਹੜੀ ਨਜਾਇਜ਼ ਤੌਰ ਤੇ
ਜਿਹੜੀ ਨਜਾਇਜ਼ ਤੌਰ ਤੇ, ਦੇਖੋ ਜੀ, ਮੈਂ ਗੱਲ ਕਰਦਾ ਜਿਵੇਂ ਹੁਣ ਲੁਧਿਆਣੇ ਤੋਂ ਦਿੱਲੀ ਦੀ ਗੱਲ ਕਰਦੇ ਹਾਂ ਆਪਾਂ, ਸਾਡਾ ਸਮਥਿੰਗ ਕਾਰ ਦਾ 4500 ਰੁਪਈਆ ਰੇਟ ਹੈ। ਜੇ ਇਨੋਵਾ ਕ੍ਰਿਸਟਾ ਗੱਡੀ ਭੇਜਦੇ ਹਾਂ ਤਾਂ ਵਨ ਸਾਈਡ ਜਿਹੜੀ ਹੈਗੀ ਆ 7500 ਰੁਪਈਆ ਰੇਟ ਹੈ, ਤੇ ਜਿਹਨੂੰ 500 ਰੁਪਏ 'ਚ ਗੱਡੀ ਮਿਲ ਰਹੀ ਉਹ ਸਾਡੀ 7500 ਵਾਲੀ ਗੱਡੀ ਕਿੱਥੋਂ ਯੂਜ਼ ਕਰੂਗਾ ਜੀ? ਇਸ ਕਰਕੇ ਸਾਡੇ ਕੰਮ ਨੂੰ ਬਹੁਤ ਵੱਡੀ ਢਾਹ ਲੱਗ ਰਹੀ ਆ। ਸੋ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਗੱਡੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹਨਾਂ ਬੁੱਕ ਕੀਤੀ ਸੀ ਗੱਡੀ ਆਨਲਾਈਨ ਜੀ ਇਹਨਾਂ ਨੇ, ਤੇ ਉਹ ਗੱਡੀ ਪ੍ਰਾਈਵੇਟ ਸੀ, ਉਹਦਾ ਪਰਮਿਟ ਹੈ ਨਹੀਂ ਸੀ। ਉਹ ਚੈੱਕ ਕੀਤੇ ਬਾਕੀ ਪੇਪਰ ਉਹਦੇ, ਪਰਮਿਟ ਦਾ ਚਲਾਨ ਕਰਤਾ ਸਰ।
ਤੇ ਸਰ, ਜਿਹੜੀਆਂ ਪ੍ਰਾਈਵੇਟ ਗੱਡੀਆਂ ਦੇ ਵਿੱਚ ਆਪਾਂ ਸਵਾਰੀ ਨਹੀਂ ਬਿਠਾ ਸਕਦੇ, ਇਹੀ ਕਾਰਨ ਹੈ ਵੀ ਆਪਾਂ ਜਿਹੜੀਆਂ ਇਹਨਾਂ ਦੇ ਚਲਾਨ ਕੀਤੇ ਆ ਜਾਂ ਹੋਰ ਕਾਰਨ?
ਹਾਂਜੀ ਹਾਂਜੀ, ਇਹੀ ਕਾਰਨ ਹੈ ਸਰ ਜੀ।
ਅੱਛਾ ਸਰ, ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ ਹੈ?
ਹਾਂਜੀ, ਇਹ ਹੁਣ ਐਪ ਬੰਦ ਹੋਣੀ ਚਾਹੀਦੀ ਜੀ, ਉਹ ਜਿਹੜੀ ਸਵਾਰੀ ਬੁੱਕ ਨਾ ਹੋਵੇ ਫਿਰ।
ਤੇ ਇਹ ਅੱਜ ਟੈਕਸੀ ਡਰਾਈਵਰ ਇਕੱਠੇ ਹੋਏ ਨੇ ਤੇ ਇਹਨਾਂ ਨੇ ਫਿਰ ਤੁਹਾਨੂੰ ਬੁਲਾ ਕੇ ਉਹਨਾਂ ਨੂੰ ਗੱਡੀਆਂ ਫੜਵਾਈਆਂ ਕੁਝ ਗੱਡੀਆਂ ਇਹਦੇ ਵਿੱਚ?
ਹਾਂਜੀ ਹਾਂਜੀ, ਦੋ ਗੱਡੀਆਂ ਰੋਕੀਆਂ ਸੀ ਇਹਨਾਂ ਨੇ, ਇੱਕ ਦਾ ਚਲਾਨ ਕੀਤਾ ਸੀ, ਇੱਕ ਇਹਨਾਂ ਨੇ ਭੇਜਤੀ ਸੀ। ਬਾਕੀ ਇਹਨਾਂ ਕਿ ਅਫਸਰਾਂ ਨਾਲ ਗੱਲ ਕਰ ਲਓ, ਉੱਪਰ ਦਰਖਾਸਤ ਦਿਓ ਤੁਸੀਂ, ਜਿੱਦਾਂ ਅਫਸਰ ਕਹਿਣਗੇ ਉੱਦਾਂ ਹੀ ਕਰ ਦਾਂਗੇ। ਇਹ ਗੱਡੀ ਬੰਦ ਕਰਨ ਨੂੰ ਕਹਿੰਦੇ ਸੀ, ਮੈਂ ਕਿਹਾ ਬੰਦ ਅਸੀਂ ਕਰ ਨਹੀਂ ਸਕਦੇ ਜੀ, ਉਹ ਪੇਪਰ ਹੈਗੇ ਜੀ।
ਜੇ ਕਾਗਜ਼ ਪੱਤਰ ਪੂਰੇ ਆ, ਹਾਂ,
ਹਾਂਜੀ ਹਾਂਜੀ, ਇਹ ਕਹਿੰਦੇ ਮੋਟਾ ਚਲਾਨ ਕਰ ਦਿਓ, ਮੈਂ ਕਿਹਾ ਮੋਟਾ ਵੀ ਨਹੀਂ ਕਰ ਸਕਦਾ ਚਲਾਨ ਅਸੀਂ, ਜਿਹੜੀ ਗਲਤੀ ਹੈਗੀ।
ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਕਰਨਾ ਸੀ।
ਹਾਂਜੀ ਹਾਂਜੀ, ਫਿਰ ਹਾਂਜੀ ਹਾਂਜੀ, ਫਿਰ ਇਹਨਾਂ ਐਸਪੀ ਸਾਹਿਬ ਨੂੰ ਕਿਹਾ ਮਿਲ ਲਓ ਸਾਡੇ ਨੂੰ ਜਾਂ ਆਰਟੀ ਸਾਹਿਬ ਨੂੰ ਮਿਲ ਲਓ, ਉੱਥੇ ਅੱਗੇ ਆਪਣਾ ਦਰਖਾਸਤ ਦੇ ਕੇ ਆਪਣਾ ਕਰ ਲਓ, ਫਿਰ ਜਿਵੇਂ ਕੋਈ ਹੋ ਜਾਊਗਾ।
ਠੀਕ।
ਠੀਕ ਹੈ ਸਰ।